ਲਓ ਵੀ ਦੋਸਤੋ, ਇੱਕ ਹੋਰ ਹੈਲਪਿੰਗ ਹੈਂਡ ਸੰਸਥਾ ਜਗਰਾਉਂ ਵੱਲੋਂ ਲਗਾਇਆ ਹੈ ਵਾਟਰ ਕੂਲਰ, ਜਿਹੜਾ ਕਿ ਤਹਿਸੀਲ ਰੋਡ ਦੇ ਉੱਤੇ ਸਥਿਤ ਆ ਜੀ। ਇਹ ਵੀ ਲਗਾਤਾਰ ਅਸੀਂ 2 ਸਾਲ ਹੋ ਗਏ ਦੇਖਦਿਆਂ ਨੂੰ, 2 ਸਾਲ ਦੇ ਵਿੱਚ ਇਹਦੀ ਬੰਦ ਪਈ ਦੀ ਸਰਵਿਸ ਹੀ ਕਰ ਦਿੰਦੇ ਆ। ਜਿਹੜੀ ਇੱਥੇ ਲਾਈਟ ਪਹਿਲਾਂ ਲਾਈ ਹੋਈ ਸੀ ਆ ਦੁਕਾਨ ਦੇ ਉੱਤੋਂ, ਲਾਈਟ ਵੀ ਇਸ ਦੀ ਨਹੀਂ ਚੱਲਦੀ। ਤਾਰਾਂ ਦੇਖ ਲਓ ਥੱਲੇ ਖੁੱਲ੍ਹ ਕੇ ਸੁੱਟੀਆਂ ਪਈਆਂ ਵਾ, ਲਾਈਟ ਇਹਦੀ ਚੱਲਦੀ ਨਹੀਂ। ਹੁਣ ਜਿਹੜੀ ਮੁੰਡੇ ਆਏ ਸੀਗੇ ਖਬਰ ਲੱਗਣ ਤੋਂ ਬਾਅਦ ਚ, ਸਿਰਫ ਆ ਕੇ ਸਰਵਿਸ ਕਰ ਗਏ ਆ। ਉਹਨਾਂ ਨੇ ਇਹ ਨਹੀਂ ਦੇਖਿਆ ਵੀ ਚੱਲਦਾ ਕਿ ਨਹੀਂ ਚੱਲਦਾ। ਪਿੱਛੇ ਜਾਲੀਆਂ ਇਹਦੀਆਂ ਬੰਦ ਹੋਈਆਂ ਪਈਆਂ ਸੀ, ਅਸੀਂ ਵੀਡੀਓ ਪਾਈ ਸੀਗੀ, ਤੇ ਜਾਲੀਆਂ ਵੀ ਹੁਣ ਮਾੜਾ ਮੋਟਾ ਸਾਫ਼ ਕਰਕੇ ਤੁਰ ਗਏ। ਇਸ ਤੋਂ ਬਾਅਦ 'ਚ ਇਹ ਲੀਕ ਕਰੀ ਜਾਂਦਾ ਵਾ। ਪਾਣੀ ਦਾ ਠੰਡਾ ਕਿਸੇ ਨੇ ਕੀ ਪੀਣਾ ਇੱਥੇ? ਲੀਕ ਦੇ ਨਾਲ ਨਾਲ ਪਾਣੀ ਦੀ ਬਰਬਾਦੀ ਜ਼ਰੂਰ ਕਰ ਰਿਹਾ ਵਾ। ਸੋ ਲੋਕਾਂ ਦੇ ਜਿਹੜੇ ਪੈਸੇ ਆ, ਪੈਸੇ ਉਹ ਸਹੀ ਪਾਸੇ ਲਾਓ। ਇਹਨੂੰ ਜਗ੍ਹਾ ਤੇ ਇਹੋ ਜਿਹੀ ਤੇ ਲਾਓ ਜਿੱਥੇ ਕਿ ਇਹਦੇ ਕੰਮ ਵੀ ਆ ਜਾਵੇ, ਇਹਦੀ ਨਾਲ ਦੇ ਨਾਲ ਮਾੜੀ ਮੋਟੀ ਰਿਪੇਅਰ ਵੀ ਆ ਜਾਵੇ, ਪਾਣੀ ਦੀ ਲੀਕਿੰਗ ਵਗੈਰਾ ਇਹ ਵੀ ਖਤਮ ਹੋ ਜਾਵੇ। ਸੋ ਉਹੋ ਜਿਹੀ ਜਗ੍ਹਾ ਤੇ ਲਾਓ ਜਿੱਥੇ ਕਿ ਇਹ ਬੱਚਿਆਂ ਦੇ ਨਾਲ ਕਿਸੇ ਨੂੰ ਹੋਰ ਵੀ ਪਾਣੀ ਪੀਣ ਦੇ ਕੰਮ ਆ ਸਕੇ। ਸੋ ਸੰਸਥਾ ਇਸ ਪਾਸੇ ਧਿਆਨ ਦੇਣ ਜ਼ਰੂਰ।